ਕੇ, ਪਰਮਾਤਮਾ ਨੂੰ ਭੁਲਾ ਕੇ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ ਫਿਰਦਾ ਗਾ। ਫਿਰ ਪਰਮੇਸ਼ਰ ਦੇ ਨਾਮ ਰਸ ਨੂੰ ਕਹਿੰਦੇ ਛੱਡ ਕੇ ਸੰਸਾਰੀ ਰਸਾਂ ਦੇ ਸਵਾਦਾਂ ਵਿੱਚ ਆਪਣਾ ਜੀਵਨ ਬਤੀਤ ਕਰ ਦਿੰਦੇ ਨੇ। ਕਈ ਬੜੇ ਨੇ ਜਿਹੜੇ ਸੰਸਾਰੀ ਪਦਾਰਥਾਂ ਦੇ ਵਿੱਚ ਆਪਣਾ ਜੀਵਨ ਨੂੰ ਵਿਅਰਥ ਗਵਾ ਲੈਂਦੇ ਨੇ। ਫਿਰ ਉਹਨਾਂ ਦੀ ਗੰਦਗੀ ਦੇ ਕੀੜੇ ਬਣਨਾ ਪੈਂਦਾ ਹੈਗਾ। ਜਿਸ ਤਰ੍ਹਾਂ ਕਹਿੰਦੇ ਤ੍ਰੇਤੇ ਯੁੱਗ ਦੇ ਵਿੱਚ ਇਤਿਹਾਸ ਵਿੱਚ ਇੱਕ ਸਾਖੀ ਆਉਂਦੀ ਆ, ਤ੍ਰੇਤੇ ਦੀ ਗੱਲ ਆ। ਤ੍ਰੇਤੇ ਯੁੱਗ ਦੇ ਅਵਤਾਰ ਇੱਕ ਵਾਰ ਕਹਿੰਦੇ ਭਗਵਾਨ ਰਾਮ ਜੀ ਅਯੁੱਧਿਆ ਵਿੱਚ ਕਹਿੰਦੇ ਆਪਣੇ ਨਾਲ ਆਸਣ 'ਤੇ ਬੈਠੇ ਸਨ। ਆਸਣ 'ਤੇ ਬੈਠੇ ਸਨ। ਕਹਿੰਦੇ ਭਗਵਾਨ ਰਾਮ ਜੀ ਦੀ ਕਹਿੰਦੇ ਸਭਾ ਮਹਾਮੁਨੀ ਵਸ਼ਿਸ਼ਟ ਜੀ ਵਰਗੇ ਆਤਮਿਕ ਗਿਆਨੀਆਂ ਨਾਲ ਕਹਿੰਦੇ ਚਰਚਾ ਹੋ ਰਹੀ ਸੀ, ਗੱਲਾਂ ਬਾਤਾਂ ਹੋ ਰਹੀਆਂ ਸੀ। ਹਰ ਸਮੇਂ ਬ੍ਰਹਮ ਵਿਚਾਰ ਹੁੰਦੀ ਰਹਿੰਦੀ ਸੀ। ਉਸ ਦਿਨ ਕਹਿੰਦੇ ਸਾਰੇ ਰਿਸ਼ੀ ਮੁਨੀ ਵਸ਼ਿਸ਼ਟ ਆਦਿਕ ਅਤੇ ਹੋਰ ਸੂਝਵਾਨ ਮੰਤਰੀ ਸਭਾ ਦੇ ਵਿੱਚ ਕਹਿੰਦੇ ਵਿਰਾਜਮਾਨ ਸਨ। ਭਗਵਾਨ ਰਾਮ ਜੀ ਬੈਠੇ ਸਨ। ਰਾਮਚੰਦਰ ਜੀ ਦੀ ਕਹਿੰਦੇ ਨਿਗਾਹ ਇੱਕ ਕੀੜੇ ਤੇ ਚਲੀ ਗਈ। ਰਾਮਚੰਦਰ ਜੀ ਦੀ ਇੱਕ ਕੀੜੇ ਤੇ ਚਲੀ ਗਈ, ਜਿਸ ਦੀ ਕਹਿੰਦੇ ਦੋ ਪਿਛਲੀਆਂ ਕਹਿੰਦੇ ਲੱਤਾਂ ਟੁੱਟੀਆਂ ਹੋਈਆਂ ਸਨ। ਕਹਿੰਦੇ ਉਸ ਕੀੜੇ ਨੂੰ ਦੇਖ ਕੇ ਭਗਵਾਨ ਰਾਮ ਜੀ ਕਹਿੰਦੇ ਖਿੜ ਖਿੜ ਕੇ ਹੱਸਣ ਲੱਗ ਪਏ। ਭਗਵਾਨ ਰਾਮ ਜੀ ਦਾ ਹਰ ਸਮੇਂ ਕਹਿੰਦੇ ਵਿਰਾਗ ਅਵਸਥਾ ਵਿੱਚ ਰਹਿੰਦੇ ਸਨ। ਅੱਜ ਪਤਾ ਨਹੀਂ ਕੀ ਗੱਲ ਹੋ ਗਈ, ਹੱਸ ਕਿਉਂ ਰਹੇ ਨੇ? ਉਹਨਾਂ ਦੇ ਹਾਸੇ ਹੱਸਦਾ ਵੇਖ ਕੇ ਕਹਿੰਦੇ ਸਾਰੇ ਰਿਸ਼ੀ ਮੁਨੀ ਅਤੇ ਮੰਤਰੀ ਹੈਰਾਨ ਹੋ ਗਏ। ਹੱਸਣ ਦਾ ਕਾਰਨ ਪੁੱਛਿਆ। ਹੱਸਣ ਦੇ ਕਾਰਨ ਦਾ ਕਹਿੰਦੇ ਕਿਸੇ ਨੂੰ ਪਤਾ ਨਾ ਲੱਗਿਆ। ਕਹਿੰਦੇ ਭਗਵਾਨ ਰਾਮ ਜੀ ਦੇ ਗੁਰੂ ਵਸ਼ਿਸ਼ਟ ਜੀ ਨੇ ਪੁੱਛਿਆ ਕਿ ਹੇ ਰਾਮ ਜੀ, ਆਪ ਕਿਉਂ ਹੱਸੇ ਹੋ? ਕਾਰਨ ਕੀ ਆ? ਕਿਹੜੀ ਗੱਲ ਤੋਂ ਹੱਸੇ ਹੋ? ਤੁਹਾਡੇ ਕੋਲੇ ਆਉਂਦਿਆਂ ਨੂੰ ਬੜਾ ਸਮਾਂ ਹੋ ਗਿਆ, ਪਰ ਅੱਜ ਤੱਕ ਤੁਹਾਨੂੰ ਇੰਨਾ ਹੱਸਦਿਆਂ ਨਹੀਂ ਵੇਖਿਆ। ਭਗਵਾਨ ਜੀ ਨੇ ਕਹਿੰਦੇ ਹੱਸਣਾ ਬੰਦ ਕਰਕੇ ਉੱਤਰ ਦਿੱਤਾ ਕਿ ਗੁਰਦੇਵ ਜੀ, ਮੈਨੂੰ ਸੁਭਾਵਿਕ ਹੀ ਹਾਸਾ ਆ ਗਿਆ ਸੀ। ਵਸਿਸ਼ਠ ਜੀ ਕਹਿਣ ਲੱਗੇ ਕਿ ਸੰਸਾਰ ਵਿੱਚ ਹੱਸਣਾ ਤੇ ਰੋਣਾ ਦੋ ਅਜਿਹੀਆਂ ਘਟਨਾਵਾਂ ਨੇ। ਹੱਸਣਾ ਤੇ ਰੋਣਾ ਦੋ ਅਜਿਹੀਆਂ ਕਹਿੰਦੇ ਘਟਨਾਵਾਂ ਹਨ ਜੋ ਬਿਨਾਂ ਕਾਰਨ ਤੋਂ ਹੋਣੀਆਂ ਵੀ ਸੰਭਵ ਨਹੀਂ ਹਨ। ਜਦੋਂ ਮਨੁੱਖ ਰੋਂਦਾ ਜਾਂ ਹੱਸਦਾ ਹੈ, ਉਸ ਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਗਾ। ਜਦੋਂ ਮਨੁੱਖ ਕੋਈ ਰੋਂਦਾ ਗਾ ਜਾਂ ਕੋਈ ਹੱਸਦਾ ਗਾ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਛੁਪਿਆ ਹੁੰਦਾ ਗਾ। ਵਸਿਸ਼ਠ ਜੀ ਕਹਿਣ ਲੱਗੇ, ਫਿਰ ਆਪ ਵਿਸ਼ਨੂੰ ਦੇ ਅਵਤਾਰ 14 ਕਲਾ ਸੰਪੂਰਨ ਸੰਸਾਰ ਦੇ ਸਤਿਕਾਰਯੋਗ ਹਸਤੀ ਹੋ, ਭਗਵਾਨ ਹੋ, ਸਭਾ ਦੇ ਵਿੱਚ ਬੈਠਿਆਂ ਬੈਠਿਆਂ ਕਹਿੰਦੇ ਆਪ ਵਰਗੇ ਧਰਮਾਤਮਾ ਦਾ ਇਸ ਤਰ੍ਹਾਂ ਹੱਸਣਾ ਬਿਨਾਂ ਕਾਰਨ ਤੋਂ ਤਾਂ ਨਹੀਂ ਹੋ ਸਕਦਾ। ਕੋਈ ਕਾਰਨ ਆ, ਕੋਈ ਗੱਲ ਆ। ਸਾਰੀ ਸਭਾ ਦੇ ਵਿੱਚ ਕਹਿੰਦੇ ਜਾਣਨ ਦੀ ਤੀਬਰ ਇੱਛਾ ਹੋ ਗਈ ਜਿੰਨੇ ਬੈਠੇ ਨੇ ਸਭਾ ਦੇ ਵਿੱਚ, ਆਪ ਕਿਉਂ ਹੱਸੇ ਹੋ? ਆਪ ਆਪਣੇ ਹੱਸਣ ਦਾ ਕਾਰਨ ਸਭਾ ਦੇ ਵਿੱਚ ਕਹਿੰਦੇ ਪ੍ਰਗਟ ਕਰਨਾ ਕਰੋ। ਵਸਿਸ਼ਠ ਜੀ ਕਹਿਣ ਲੱਗੇ, ਕਹਿੰਦੇ ਗੁਰਦੇਵ ਦੀ ਗੱਲ ਸੁਣ ਕੇ ਭਗਵਾਨ ਜੀ ਕਹਿਣ ਲੱਗੇ ਕਿ ਹੇ ਗੁਰਦੇਵ, ਮੇਰੇ ਹੱਸਣ ਦਾ ਕਾਰਨ ਇਹ ਇੱਕ ਕੀੜਾ ਹੈ ਜਿਹਦੀਆਂ ਕਹਿੰਦੇ ਪਿਛਲੀਆਂ ਦੋ ਲੱਤਾਂ ਟੁੱਟੀਆਂ ਹੋਈਆਂ ਨੇ। ਭਗਵਾਨ ਜੀ ਕਹਿਣ ਲੱਗੇ, ਵਸਿਸ਼ਠ ਜੀ ਨੂੰ ਦੱਸ ਰਹੇ ਨੇ ਕਿ ਗੁਰਦੇਵ, ਜਿਹਦੀਆਂ ਦੋ ਪਿਛਲੀਆਂ ਲੱਤਾਂ ਟੁੱਟੀਆਂ ਹੋਈਆਂ ਹਨ, ਇਹ ਸਿੰਘਾਸਣ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਗਾ, ਪਰ ਜੇ ਚੜ੍ਹਦਾ ਗਾ ਡਿੱਗ ਪੈਂਦਾ ਗਾ। ਕੋਸ਼ਿਸ਼ ਬੜੀ ਕਰਦਾ, ਯਤਨ ਬੜਾ ਕਰਦਾ ਗਾ, ਡਿੱਗ ਪੈਂਦਾ ਗਾ। ਇਸ ਨੂੰ ਦੇਖ ਕੇ ਮੇਰਾ ਹਾਸਾ ਆ ਗਿਆ।
ਇਹ ਉੱਤਰ ਸੁਣ ਕੇ ਵਸਿਸ਼ਠ ਜੀ ਬੋਲੇ, ਇਹ ਧਰਤਰ ਉੱਤਰ ਨਹੀਂ ਹੈ। ਇਹ ਸੰਸਾਰ ਵਿੱਚ ਅਨੇਕਾਂ ਜੀਵਾਂ ਦੇ ਸਰੀਰ ਦੇ ਅੰਗ ਭੰਗ ਹਨ, ਜੋ ਚੱਲਣ ਤੋਂ ਅਸਮਰੱਥ ਨੇ, ਬੜੇ ਨੇ। ਦੁਨੀਆ ਵਿੱਚ, ਸੰਸਾਰ ਵਿੱਚ ਐਸੇ ਜੀਵ ਵੀ ਨੇ ਜਿਨ੍ਹਾਂ ਦੇ ਅੰਗ ਨਹੀਂ, ਅਪਾਹਜ ਨੇ, ਕੋਈ ਲੱਤਾਂ ਤੋਂ, ਕੋਈ ਬਾਹਾਂ ਤੋਂ, ਕੋਈ ਅੱਖਾਂ ਤੋਂ, ਕੋਈ ਕਿਵੇਂ, ਕੋਈ ਕਿਵੇਂ। ਵਸਿਸ਼ਠ ਜੀ ਕਹਿਣ ਲੱਗੇ, ਇਹ ਸਹੀ ਉੱਤਰ ਨਹੀਂ ਹੈ। ਜਿਨ੍ਹਾਂ ਦੇ ਬੜੇ ਸਰੀਰ ਦੇ ਅੰਗ ਭੰਗ ਨੇ, ਜੋ ਚੱਲਣ ਤੋਂ ਸਮਰੱਥ ਹਨ, ਉਹਨਾਂ ਨੂੰ ਦੇਖ ਕੇ ਆਪ ਕਦੇ ਨਹੀਂ ਸੀ ਹੱਸੇ। ਅੱਜ ਕਾਰਨ ਕੀ ਹੋ ਗਿਆ? ਤੁਹਾਡੀ ਸਭਾ ਵਿੱਚ, ਦਰਬਾਰ ਵਿੱਚ ਬੜੇ ਆਉਂਦੇ ਨੇ, ਪਰ ਅੱਜ ਤੱਕ ਤੁਹਾਨੂੰ ਹੱਸਦਿਆਂ ਨਹੀਂ ਵੇਖਿਆ। ਤੁਹਾਡਾ ਸੁਭਾਅ ਕਿਸੇ ਨੂੰ ਦੇਖ ਕੇ ਉਸ ਨੂੰ ਮਖੌਲ ਕਰਨ ਦਾ ਨਹੀਂ, ਸਗੋਂ ਉਸ ਉੱਤੇ ਤਰਸ ਕਰਦੇ ਹੋ ਤੁਸੀਂ, ਦਇਆ ਕਰਦੇ ਹੋ। ਤਰਸ ਕਰਕੇ ਉਹਦਾ ਦੁੱਖ ਦੂਰ ਕਰਦੇ ਹੋ ਤੁਸੀਂ। ਇਸ ਲਈ ਤੁਹਾਡੇ ਹੱਸਣ ਦਾ ਜੋ ਅਸਲੀ ਭੇਦ ਹੈ ਉਸ ਨੂੰ ਪ੍ਰਗਟ ਕਰੋ। ਉਹ ਦੱਸੋ ਅਸਲੀ ਕਾਰਨ ਕੀ ਆ। ਵਸਿਸ਼ਠ ਜੀ ਭਗਵਾਨ ਜੀ ਨੂੰ ਕਹਿਣ ਲੱਗੇ। ਗੁਰਦੇਵ ਦਾ ਕਹਿੰਦੇ ਬਚਨ ਮੰਨ ਕੇ ਭਗਵਾਨ ਜੀ ਨੇ ਫਿਰ ਕਹਿੰਦੇ ਸਾਰੀ ਵਾਰਤਾ ਦੱਸੀ, ਕੱਲੀ ਕੱਲੀ ਗੱਲ, ਕਿ ਇਹ ਜੋ ਕੀੜਾ ਹੈ, ਕੀੜੇ ਦੀ ਜੂਨੀ ਮਿਲਣ ਤੋਂ ਪਹਿਲਾਂ ਕਹਿੰਦੇ 14 ਵਾਰ ਇੰਦਰ ਬਣ ਕੇ ਸਵਰਗ ਦਾ ਕਹਿੰਦੇ ਰਾਜ ਭੋਗ ਚੁੱਕਿਆ ਇਹ। ਭਗਵਾਨ ਜੀ ਕਹਿਣ ਲੱਗੇ ਗੁਰਦੇਵ ਨੂੰ ਕਿ ਗੁਰਦੇਵ ਜੀ, ਬਚਨ ਸੁਣੋ, ਇਹ ਜੋ ਕੀੜਾ ਸਿੰਘਾਸਣ ਤੇ ਚੜ੍ਹਨ ਨੂੰ ਯਤਨ ਕਰਦਾ ਪਰ ਚੜ੍ਹਿਆ ਨਹੀਂ ਜਾਂਦਾ, ਡਿੱਗ ਜਾਂਦਾ। ਇਹ ਕੀੜੇ ਦੀ ਜੂਨ ਮਿਲਣ ਤੋਂ ਪਹਿਲਾਂ 14 ਵਾਰ ਇੰਦਰ ਬਣ ਕੇ ਸਵਰਗ ਦਾ ਰਾਜ ਭੋਗ ਚੁੱਕਿਆ ਗਾ। ਪ੍ਰਵਿਰਤੀ ਬੁੱਧੀ ਹੋਣ ਦੇ ਕਾਰਨ ਇਹ ਸਿਮਰਨ ਤੋਂ ਬਿਨਾਂ, ਕਹਿੰਦੇ ਸਿਮਰਨ ਤੋਂ ਬਿਨਾਂ ਹੋਣ ਕਰਕੇ ਅੱਜ ਇਸ ਦਾ ਕਹਿੰਦੇ ਇਹ ਹਾਲ ਆ, ਇਹਨੇ ਬੰਦਗੀ ਨਹੀਂ ਕੀਤੀ, ਰਾਜ ਭਾਗ ਮਿਲ ਗਿਆ, ਸਭ ਕੁਝ ਅਕਾਲ ਪੁਰਖ ਨੇ, ਪਰਮਾਤਮਾ ਨੇ ਦੇ ਦਿੱਤਾ ਸੀ ਇਹਨੂੰ, ਪਰ ਬੰਦਗੀ ਨਹੀਂ ਕੀਤੀ, ਸੇਵਾ ਨਹੀਂ ਕੀਤੀ, ਭਜਨ ਨਹੀਂ ਕੀਤਾ।
ਜਦੋਂ ਭਗਵਾਨ ਜੀ ਨੇ ਇਹ ਬਚਨ ਸੁਣਾਏ, ਫਿਰ ਦੱਸਿਆ ਸਾਰੀ ਗੱਲ। ਅੱਜ ਦਾ ਇਹੀ ਹਾਲ ਆ, ਪਰ ਇਸ ਦੇ ਕਹਿੰਦੇ ਵਿੱਚੋਂ ਸਿੰਘਾਸਣ 'ਤੇ ਬੈਠਣ ਦੀ ਇੱਛਾ ਖਤਮ ਨਹੀਂ ਹੋਈ ਹਲੇ। ਇਹਦੇ ਵਿੱਚੋਂ ਸਿੰਘਾਸਣ 'ਤੇ ਬੈਠਣ ਦੀ ਇੱਛਾ ਖਤਮ ਨਹੀਂ ਹੋਈ, ਵਾਰ-ਵਾਰ ਸਿੰਘਾਸਣ 'ਤੇ ਚੜ੍ਹਦਾ ਗਾ, ਡਿੱਗ ਪੈਂਦਾ, ਚੜ੍ਹਦਾ ਡਿੱਗ ਪੈਂਦਾ। ਇਸ ਨੂੰ ਦੇਖ ਕੇ ਮੈਂ ਤਾਂ ਹੱਸਿਆ। ਭਗਵਾਨ ਜੀ ਕਹਿਣ ਲੱਗੇ ਵਸਿਸ਼ਠ ਜੀ ਨੂੰ, ਗੁਰਦੇਵ ਜੀ ਨੂੰ, ਤਾਂ ਹੱਸਿਆ। ਜੀਵ ਭਾਵੇਂ ਕਹਿੰਦੇ ਕਿਤਨਾ ਵੀ ਵੱਡਾ ਹੋ ਜਾਵੇ, ਕਿੱਡਾ ਵੱਡਾ ਹੋ ਜਾਵੇ, ਦੁਨੀਆ ਦਾ ਰਾਜ ਮਿਲ ਜੇ, ਪਰੰਤੂ ਨਾਮ ਤੋਂ ਬਿਨਾਂ ਟੇਢੀਆਂ ਜੂਨਾਂ ਦੇ ਵਿੱਚ ਹੀ ਆਉਂਦਾ ਗਾ। ਦੁਨੀਆ ਦੀ ਸਾਰੀਆਂ ਸੁੱਖ ਸਹੂਲਤਾਂ ਮਿਲ ਜਾਣ, ਰਾਜ ਭਾਗ ਮਿਲ ਜੇ, ਪਰ ਯਾਦ ਰੱਖਿਓ ਸਤਿਗੁਰੂ ਜੀ ਦਾ ਬਚਨ ਆ, ਗੁਰੂ ਨਾਨਕ ਪਾਤਸ਼ਾਹ ਜੀ ਦਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ। ਦੁਨੀਆ ਵਿੱਚ ਰਾਜ ਭਾਗ ਹੀ ਮਿਲ ਗਿਆ, ਪਰ ਨਾਉ ਚੰਗਾ ਰਖਾ ਲਿਆ, ਸਾਰੀ ਦੁਨੀਆ ਸਲਾਮਾਂ ਕਰਦੀ ਆ, ਪੈਰਾਂ 'ਚ ਡਿੱਗਦੀ ਆ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਦੁਨੀਆ ਵਿੱਚ ਜਸ ਬੜਾ ਗਾ, ਨਾਉ ਬੜਾ ਗਾ। ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨਾ ਪੁੱਛੈ ਕੇ। ਜੇ ਤੇਰੇ ਕੋਲ ਨਾਮ ਨਹੀਂ, ਬੰਦਗੀ ਨਹੀਂ, ਸੇਵਾ ਨਹੀਂ, ਯਾਦ ਰੱਖੀ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨਾਉ ਚੰਗਾ ਰਖਾ ਲਿਆ, ਰਾਜ ਭਾਗ ਮਿਲ ਗਿਆ, ਦੁਨੀਆ ਦੀ ਹਰ ਇੱਕ ਸੁੱਖ ਸਹੂਲਤਾਂ ਮਿਲ ਗਈਆਂ, ਪਰ ਇਹਦੇ ਕੋਲ ਨਾਮ ਨਹੀਂ, ਉਹ ਤਾਂ ਗੰਦਗੀ ਦਾ ਕੀੜਾ ਗਾ। ਇਸੇ ਕਰਕੇ ਭਗਵਾਨ ਜੀ ਗੁਰਦੇਵ ਨੂੰ ਕਹਿੰਦੇ ਨੇ, ਕਿਤਨਾ ਵੀ ਕਹਿੰਦੇ ਵੱਡਾ ਹੋ ਜਾਵੇ ਦੁਨੀਆ ਵਿੱਚ, ਪਰੰਤੂ ਨਾਮ ਤੋਂ ਬਿਨਾਂ ਇਹਦੇ ਕੋਲ ਨਾਮ ਨਹੀਂ, ਬੰਦਗੀ ਨਹੀਂ, ਅੰਮ੍ਰਿਤ ਵੇਲਾ ਨਹੀਂ, ਪਰਮਾਤਮਾ ਦੀ ਯਾਦ ਨਹੀਂ ਦੇ ਅੰਦਰ। ਪਾਤਸ਼ਾਹ ਜੀ ਕਹਿੰਦੇ ਇਹ 84 ਦੇ ਗੇੜ ਵਿੱਚ ਪੈਂਦਾ ਗਾ। ਫਿਰ 84 ਦਾ ਗੇੜ ਬਹੁਤ ਵੱਡਾ ਗਾ।
ਬਹੁਤ ਵੱਡਾ ਗੇੜਾ 84 ਦਾ। ਕੀ ਕਹਿੰਦੇ ਨੇ ਪਾਤਸ਼ਾਹ ਜੀ? ਕਹਿੰਦੇ ਗੰਦਗੀ ਦਾ ਕੀੜਾ ਬਣ ਕੇ ਕਹਿੰਦੇ ਦੁੱਖ ਸਹਾਰਦਾ। ਫਿਰ ਵਸ਼ਿਸ਼ਟ ਜੀ ਕਹਿਣ ਲੱਗੇ ਕਿ ਆਪ ਸਵਰਗ ਹੋ, ਸਭ ਕੁਝ ਜਾਣਦੇ ਹੋ, ਪਰ ਸਭਾ ਦੇ ਵਿੱਚ ਬੈਠੇ ਜੀਵਾਂ ਨੂੰ ਇਸ ਗੱਲ ਦਾ ਗਿਆਨ ਕਿਵੇਂ ਹੋਇਆ? ਆਪ ਕਿਰਪਾ ਕਰਕੇ ਚਾਰ ਘੜੀਆਂ ਲਈ, ਆਪ ਕਿਰਪਾ ਕਰਕੇ ਚਾਰ ਘੜੀਆਂ ਲਈ ਇਹਨਾਂ ਸਾਰਿਆਂ ਨੂੰ ਸਵਰਗ ਬਖਸ਼ੋ। ਕਹਿੰਦੇ ਸਾਰੇ ਦੇਖ ਲੈਣ ਕਿ ਸਿਮਰਨ ਤੋਂ ਬਿਨਾਂ ਇਹਨਾਂ ਦਾ ਇਹ ਹਾਲ ਹੁੰਦਾ ਗਾ। ਉਸ ਵੇਲੇ ਕਹਿੰਦੇ ਭਗਵਾਨ ਜੀ ਨੇ ਕਹਿੰਦੇ ਸਾਰਿਆਂ ਨੂੰ ਕਹਿੰਦੇ ਸੁਰਗ ਦਾ ਦਿੱਤੀ। ਸਭ ਨੇ ਕਹਿੰਦੇ ਅੰਤਰ ਧਿਆਨ ਹੋ ਕੇ ਦੇਖਿਆ, ਕਹਿੰਦੇ ਠੀਕ ਆ, ਇਹ 14 ਵਾਰ ਇੰਦਰ ਬਣ ਕੇ ਰਾਜ ਕਰ ਚੁੱਕਿਆ ਸੀ, ਪਰ ਸਿਮਰਨ ਤੋਂ ਬਿਨਾਂ ਹੋਣ ਕਰਕੇ ਕਹਿੰਦੇ ਪਰਮੇਸ਼ਰ ਦੀ ਨਿਗਾਹ ਵਿੱਚੋਂ ਕਹਿੰਦੇ ਇਹ ਗਿਰ ਗਿਆ। ਅੱਜ ਇਹਦੀ ਆਹ ਹਾਲਾਤ ਬਣੇ ਪਏ ਨੇ। ਅੱਜ ਕਿਰਮ ਬਣਿਆ ਫਿਰਦਾ, ਕੀੜਾ ਬਣਿਆ ਫਿਰਦਾ ਵਿਸ਼ਟਾ ਦਾ, ਗੰਦਗੀ ਦਾ। ਕੀ ਤੋਂ ਬਿਨਾਂ? ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਕਹਿੰਦੇ ਭਗਵਾਨ ਜੀ ਨੇ ਅੰਤਰ ਧਿਆਨ ਹੋ ਕੇ ਸਾਰੀ ਸਪਸ਼ਟੀਕਰਨ ਵਿਖਾਇਆ ਵੀ ਤੁਹਾਡੇ ਮਨ ਵਿੱਚ ਕਿਤੇ ਇਹ ਸ਼ੰਕਾ ਨਾ ਪੈ ਜਾਵੇ ਇਹ ਕਿਵੇਂ ਹੋ ਸਕਦਾ। ਇੱਕ ਰਾਜਾ ਇੰਦਰ, ਐਡਾ ਵੱਡਾ ਰਾਜਾ ਹੋ ਕੇ ਇੰਦਰਪੁਰੀ ਦਾ, ਉਹ ਇੱਕ ਕੀੜਾ ਤੇ ਕਿਰਮ ਗੰਦਗੀ ਦਾ ਕਿਵੇਂ ਬਣ ਸਕਦਾ? ਪ੍ਰੈਕਟੀਕਲ ਕਰਕੇ ਵਿਖਾਇਆ। ਕਿਉਂਕਿ ਸਤਿਗੁਰੂ ਜੀ ਵੀ ਬਾਣੀ ਵਿੱਚ ਕਹਿੰਦੇ ਨੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਗੁਰੂ ਅਰਜਨ ਪਾਤਸ਼ਾਹ ਜੀ ਜੈਤਸਰੀ ਦੀ ਵਾਰ ਵਿੱਚ ਕਹਿੰਦੇ ਨੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਕਹਿੰਦੇ ਚੰਗੀ ਸੇਜ ਆ, ਅਨੇਕ ਸੁੱਖ ਨੇ, ਸਾਰੇ ਸੁੱਖ ਭੋਗਦਾ ਹੋਇਆ ਬੰਦਾ, ਵੱਡੇ ਵੱਡੇ ਬੰਗਲਿਆਂ ਵਿੱਚ, ਵੱਡੇ ਵੱਡੀ ਇਮਾਰਤਾਂ ਵਿੱਚ, ਮਹਿਲਾਂ ਵਿੱਚ ਰਹਿੰਦਾ ਹੋਇਆ, ਮਖਮਲੀ ਸੇਜਾਂ ਤੇ ਸੌਂਦਾ ਹੋਇਆ, ਸੱਤੀ ਪਕਵਾਨ ਭੋਜਨ ਛਕਦਾ ਹੋਇਆ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਸ ਨਾਹਿ ਵਸੂਰੇ, ਸੋ ਪ੍ਰਭ ਚਿਤ ਨ ਆਵਈ ਬਿਸ਼ਟਾ ਕੇ ਕੀਰੇ। ਬਾਣੀ ਦਾ ਬਚਨ ਆ।
ਜਿਨ੍ਹਾਂ ਦੇ ਮਨ ਵਿੱਚ ਕਹਿੰਦੇ ਪਰਮਾਤਮਾ ਦਾ ਨਾਮ ਨਹੀਂ ਹੈ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਨਹੀਂ, ਉਹ ਦੁਨੀਆ ਵਿੱਚ ਜਿੰਨਾ ਮਰਜ਼ੀ ਵੱਡਾ ਹੋਵੇ, ਰੱਬ ਨੇ ਇਹ ਨਹੀਂ ਵੇਖਣਾ, ਪਰਮਾਤਮਾ ਨੇ ਇਹ ਨਹੀਂ ਵੇਖਣਾ ਵੀ ਇਹਦੇ ਕੋਲ ਇੰਨੀ ਜ਼ਮੀਨ ਹੈ, ਇੰਨਾ ਪੈਸਾ, ਰਾਜਾ ਗਾ, ਰਾਜ ਭਾਗ ਮਿਲਿਆ। ਪਰ ਸਤਿਗੁਰੂ ਜੀ ਕਹਿੰਦੇ ਸੋ ਪ੍ਰਭ ਚਿਤ ਨ ਆਵੇ ਵਿਸ਼ਟਾ ਕੇ ਕੀਰੇ। ਕਹਿੰਦੇ ਜਿਹਦੇ ਮਨ ਵਿੱਚ ਰੱਬ ਨਹੀਂ, ਪਰਮਾਤਮਾ ਨਹੀਂ, ਦਇਆ ਨਹੀਂ, ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਵਿਧ ਮਨ ਧੀਰੇ। ਕਹਿੰਦੇ ਉਹਨੂੰ ਸ਼ਾਂਤੀ ਨਹੀਂ ਮਿਲਦੀ ਨਾਮ ਤੋਂ ਬਿਨਾਂ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਫਿਰ 84 ਦੇ ਗੇੜ ਵਿੱਚ ਪੈ ਜਾਂਦਾ, ਦੁਖੀ ਹੁੰਦਾ ਗਾ। ਜਦੋਂ ਫਿਰ ਭਗਵਾਨ ਜੀ ਨੇ ਕਹਿੰਦੇ ਸਾਰੀ ਵਾਰਤਾ ਸੁਣਾਈ, ਜਿੰਨੀ ਸਭਾ ਦੇ ਵਿੱਚ ਦਰਬਾਰ ਵਿੱਚ ਬੈਠੇ ਸੀ, ਸਾਰਿਆਂ ਦੇ ਮਨ ਤੇ ਸੱਟ ਵੱਜੀ, ਮਨਾ ਖਿਆਲ ਸੁਰਤ ਉੱਥੇ ਚਲੀ ਗਈ, ਆਪਣੇ ਆਪ ਦੇ ਅੰਦਰ ਸੱਟ ਮਾਰੀ, ਮਨਾ ਕਦੇ ਬੰਦਗੀ ਨਾ ਛੱਡਦੀ, ਕਿਤੇ ਰੱਬ ਨੂੰ ਨਾ ਭੁੱਲ ਜੀ, ਤੇਰੀ ਵੀ ਹਾਲਤ ਇਹੀ ਹੋਵੇਗੀ। ਲੱਖ ਦੁਨੀਆ ਵਿੱਚ ਤੂੰ ਫੇਮਸ ਆ, ਲੱਖ ਦੁਨੀਆ ਵਿੱਚ ਤੈਨੂੰ ਦੁਨੀਆ ਜਾਣਦੀ ਹੈ, ਤੇਰੇ ਕੋਲ ਸਾਰੇ ਸੁੱਖ ਨੇ, ਪਰ ਇੰਨੇ ਸੁੱਖ ਹੁੰਦਿਆਂ ਹੋਇਆਂ ਵੀ ਤੂੰ ਰੱਬ ਨੂੰ ਭੁੱਲ ਗਿਆ, ਤੇਰਾ ਵੀ ਹਾਲ ਇਹੀ ਹੋਵੇਗਾ। ਹਲੇ ਵੀ ਰੱਬ ਨੂੰ, ਭਗਵਾਨ ਨੂੰ ਯਾਦ ਕਰ ਲਿਆ ਕਰ, ਉਸ ਅਕਾਲ ਪੁਰਖ ਨੂੰ ਯਾਦ ਕਰ ਲਿਆ ਕਰ, ਤੇਰਾ ਵੀ ਹਾਲ ਇਹੀ ਹੋਵੇਗਾ। ਬਾਣੀ ਤੋਂ ਬਿਨਾਂ, ਭਜਨ ਤੋਂ ਬਿਨਾਂ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹੋ ਨਾਨਕ ਇਹ ਤਤ ਵਿਚਾਰਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੱਤ ਕੱਢ ਕੇ ਵੇਖ ਲਿਆ। ਜਿਵੇਂ ਸਿਆਣੇ ਕਹਿੰਦੇ ਨੇ ਵੀ ਆਹ ਗੱਲ ਦਾ ਮੈਂ ਤੱਤ ਕੱਢ ਲਿਆ, ਪਾਤਸ਼ਾਹ ਜੀ ਵੀ ਕਹਿੰਦੇ ਨੇ ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹਿੰਦੇ ਬੰਦਗੀ ਤੋਂ ਬਿਨਾਂ ਬੰਦੇ ਦਾ ਕਹਿੰਦੇ ਛੁਟਕਾਰਾ ਹੀ ਨਹੀਂ ਹੋ ਸਕਦਾ। ਜਿੰਨੇ ਮਰਜ਼ੀ ਉਪਾਅ ਯਤਨ ਕਰੀ ਚੱਲ, ਇਹ ਯਾਦ ਕਰ ਲਈ, ਜੋ ਮਰਜ਼ੀ ਦੁਨੀਆ ਵਿੱਚ ਕਰੀ ਚੱਲੀ, ਪਰ ਯਾਦ ਰੱਖੀ ਇੱਕ ਗੁਰੂ ਤੋਂ ਬਿਨਾਂ, ਸੱਚੇ ਗੁਰੂ ਤੋਂ ਬਿਨਾਂ ਸਾਨੂੰ ਮੁਕਤੀ ਨਹੀਂ ਮਿਲਣੀ ਪਿਆਰਿਓ। ਜਿੱਥੇ ਮਰਜ਼ੀ ਭੱਜ ਲਈਏ, ਜਿੱਥੇ ਮਰਜ਼ੀ ਚਲੇ ਜਾਈਏ, ਸਾਨੂੰ ਇੱਕ ਦਿਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਉਣਾ ਪਵੇਗਾ। ਇਹ ਤੋਂ ਬਿਨਾਂ ਸਾਨੂੰ ਕੋਈ ਮੁਕਤੀ ਦੇ ਹੀ ਨਹੀਂ ਸਕਦਾ। ਜੇ ਦੇਵੇਗਾ 84 ਦੇ ਗੇੜ ਤੋਂ ਇੱਕ ਪਰਮਾਤਮਾ ਬਚਾ ਸਕਦਾ, ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਆ ਜਿਨ੍ਹਾਂ ਦੇ ਕੋਲੇ, ਉਹ ਬਚਾ ਸਕਦਾ। ਬਾਕੀ ਜਿੱਥੇ ਮਰਜ਼ੀ ਚਲੇ ਜਾਵੀਂ, ਤੈਨੂੰ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਇਹ ਯਾਦ ਕਰ ਲਈ।